ਦੇ ਦੇ ਮੈਂ ਖਾ ਕੇ ਤੇ ਇੱਥੇ ਬੱਦ ਵੱਡ ਰਹੀ ਔਰ ਤੇਰੀ ਜੇ ਇੱਥੇ ਆ ਕੇ ਹਾਂ ਨਾ ਬੰਦਾ ਇੱਥੇ ਬੇੜਾ ਹੋਣਾ ਚਾਹੀਦਾ ਨਹੀਂ ਨਪਾਨੇ ਨੂੰ ਇੱਥੇ ਮਾਹੀ ਨਸ਼ਾ ਵੀ ਬਹੁਤ ਦਿਖਦਾ ਵਾ ਇਹਦੇ ਪਾਈ ਬਹੁਤ ਨਸ਼ਾ ਦਿਖਦਾ ਵਾ ਨਸ਼ੇ ਦੀ ਵੀ ਕਾਰਵਾਈ ਹੁੰਦੀ ਬੰਦਾ ਮਾਰ ਕੇ ਤੇ ਜੋਪੋ ਜਾਂਦੇ ਆ ਤਾਂ ਵੀ ਨਹੀਂ ਕੋਈ ਕਾਰਵਾਈ ਕਰਦਾ ਕੋਈ ਕਾਰਵਾਈ ਨਹੀਂ ਜੋ ਹੁੰਦੀ ਕੋਈ ਕਾਰਵਾਈ ਨਹੀਂ ਜੋ ਹਾਂ ਜੇ ਸਾਡੀਆਂ ਭਣਾ ਢੀਆਂ ਭਣਾ ਕੋਈ ਸੇਵ ਨਹੀਂ ਆ ਜੀ ਇਹ ਸੱਗੀ ਤੋਂ ਮਦ ਲੋਕੀ ਵੀ ਉਹਨਾਂ ਦਾ ਸਾਥ ਦਿੰਦੇ ਆ ਬੋਲਾਂਗੇ ਕਿਹੜਾ ਹੁਣ ਫੱਪ ਲੋ ਘਰ ਦਾ ਹਾਂਜੀ ਮੇਰਾ ਨਾਮ ਹਰਪ੍ਰੀਤ ਕੌਰ ਕਿਹੜਾ ਇਲਾਕਾ ਜੀ ਹਾਂਜੀ ਤਾਂ ਸੂਰਪੁਰ ਖੰਡਾ ਕੀ ਗੱਲ ਹੋਈ ਜੀ ਹਾਂਜੀ ਭਾਜੀ ਇੱਥੇ ਜਦੋਂ ਮਰਜ਼ੀ ਪਾਏ ਮੁੰਡੇ ਚੌਂਗ ਤੇ ਲਾ ਕੇ ਇੱਥੇ ਲੈ ਕੇ ਨਾ ਮਸਤੰਡਰੀਆਂ ਕਰਦੇ ਆ ਸਾਡੀਆਂ ਧੀਆਂ ਪਹਿਣਾ ਬਾਹਰ ਘਲੋਂਦਾਂ ਜਦੋਂ ਜਾਂਦੇ ਕਦੀ ਆਉ ਨੂੰ ਕਦੀ ਆਉ ਨੂੰ ਬੰਦ ਪਾ ਗਦੇ ਬਹੁਤ ਜ਼ਿਆਦਾ ਹੈ ਜੇ ਅਸੀਂ ਡੱਕਿਆ ਗੱਡੀਆਂ ਤੇ ਸਾਡੇ ਗੱਲ ਪੈਣ ਡੇ ਪਿਆ ਤੇ ਜਾ ਕੇ ਮੈਂ ਮੇਰੇ ਗੱਲ ਪਏ ਤਾਂ ਬਾਅਦ ਮੇਰੇ ਦੇ ਨੇ ਢੱਕਿਆ ਗਾੜੀਆਂ ਉਹਦੇ ਖਲ ਗਾੜੀ ਭੰਡਿਆ ਪਿਆ ਤੇ ਗਾੜੀਆਂ ਜੇ ਅਸੀਂ ਪੁਲਿਸ ਤੇ ਗਏ ਆ ਤੇ ਮਗਰੋਂ ਹਣ ਕੇ ਉਹਦੀ ਘਰ ਦੀ ਦੀਆਂ ਆਣ ਕੇ ਹੱਥੀ ਪੈ ਗਏ ਆਣ ਕਦੇ ਚਪੇੜਾ ਚਪਟਾ ਮਾਰੀਆਂ ਫਿਰ ਮੇਰੇ ਘਰ ਵਾਲੇ ਨੇ ਢੱਕਿਆ ਫਿਰ ਉਹਦੀ ਲੱਤ ਦੇ ਵੀ ਡਾਂਗ ਡੋਂਗ ਮਾਰੀ ਆ ਸਿਰਫ ਸਾਡਾ ਇਹ ਹੋਈ ਆ ਵੀ ਇਥੋਂ ਜਿਹੜੀ ਆ ਮਸਟੰਡਾ ਗੜੀ ਆ ਇਥੋਂ ਖਤਮ ਹੋ ਜਾਵੇ ਇਥੋਂ ਟਾਉਣਾ ਚਾਹੀਦਾ ਜਿਹੜੇ ਸਾਡੇ ਚੌਂਕ ਦੇ ਮੁੰਡੇ ਲਿਕਲਾਂ ਚ ਤੱਕ ਪੈਣ ਹਾਂਜੀ ਉਹਦਾ ਵੀ ਹੱਲ ਹੋਣਾ ਚਾਹੀਦਾ ਤੇ ਇੱਕ ਇਥੇ ਨਸ਼ਾ ਬੰਦ ਹੋਣਾ ਚਾਹੀਦਾ ਬਸ ਇਹ ਨਹੀਂ ਪੁਲਿਸ ਵਾਲੇ ਸੁਣਦੇ ਵੀ ਆ ਹਾਂਜੀ ਤੁਸੀਂ ਇਹ ਦੱਸੋ ਵੀ ਜਿਹੜੇ ਮੁੰਡੇ ਸੀ ਉਹ ਕੌਣ ਸੀਗੇ ਇਹ ਮਰਾਸੀ ਜੋ ਇੱਕ ਹਾਂਜੀ ਇੱਕ ਸੰਜੀ ਜੋ ਇੱਕ ਉਹਦਾ ਭਰਾ ਕੀ ਨਾਂ ਲੱਕੀ ਜੋ ਤੇ ਇੱਕ ਮੁੰਡਾ ਹੋਰ ਜੋ ਕਿੰਨੇ ਦਾ ਸੁਭਾਸ ਤਿੰਨ ਮੁੰਡੇ ਜੋ ਐ ਫੇਰ ਕਰ ਰਾਤੀ ਆਣ ਕੇ ਉਹਨਾਂ ਦੀਆਂ ਜਨਾਨੀਆਂ ਸੀ ਕੋਈ ਗੱਲ ਬਾਤ ਨਹੀਂ ਪਰਸੋਂ ਦੀ ਕੀਤੀ ਰਾਤੀ ਆਣ ਕੇ ਫੇਰ ਉਹਨਾਂ ਨੇ ਇੱਥੇ ਰੋਲਾ ਪਾਇਆ ਸਾਡੇ ਆਣ ਕੇ ਬੂਹਾਂ ਨੂੰ ਫੇਰ ਲੱਤਾ ਮਾਰੀਆਂ ਸਾਡੇ ਗੇਟ ਭੰਨੇ ਰਾਤੀ ਫੇਰ ਆਣ ਗਾੜੀਆਂ ਹੱਥੀ ਪੈਣ ਹੁੰਦੀਆਂ ਫੇਰ ਰਾਤੀ ਫੇਰ ਪਈਆਂ ਸਾਡੇ ਹੱਥੀ ਆਣ ਕੇ ਜਲਾ ਲਾਉਂਦੇ ਨੇ ਕਿੰਨੇ ਦਿਨ ਹੋ ਗਏ ਹੁਣ ਤੱਕ ਕੋਈ ਸੁਭਾਣੇ ਐਤਵਾਰ ਦੀ ਸਾਡੀ ਨਹੀਂ ਸੁਣੀ ਵੀ ਐਸ ਵਰ ਦਾ ਪਰਚਾ ਦਿੱਤਾ ਨਹੀਂ ਸੁਣੀ ਸਾਡੇ ਹੁਣ ਮੰਗ ਕੀ ਕਰਦੇ ਹੋ ਅਸੀਂ ਕਹਿੰਦੇ ਆਂ ਵੀ ਸਾਡਾ ਨਮੇੜਾ ਕਰੋ ਇਹਨਾਂ ਨੂੰ ਸਜ਼ਾ ਹੋਵੇ ਜੋ ਦੇਣੀ ਚਾਹੁੰਦੇ ਮਾਹ ਦੇਣੀ ਪੁਲਿਸ ਵਾਲੇ ਉਹ ਦੇਣ ਇਹਨੂੰ ਸਜ਼ਾ ਇਥੇ ਗੰਧ ਹਟੇ ਵੀ ਹੈ ਪਰਚਾ ਹੀ ਇਹਨਾਂ ਦੇ ਕਰਨਾ ਕਿ ਇਹ ਦੀ ਕਿੰਨਾ ਤੀਬੇ ਹੱਥ ਪਾਈਦਾ ਹੈ ਇਹਨਾਂ ਕਹੋ ਜੀ ਕਰ ਕੀ ਗੱਲ ਹੋਈ ਭਾਂਜੀ ਭਾਜੀ ਮੇਰੇ ਪਿੰਲੇ ਨਾਲ ਆਦਮੀ ਲੜ ਕੇ ਗਏ ਆ ਤੇ ਉਹ ਚਲ ਗਏ ਆ ਤਰਕਾ ਕੌਣ ਮੈਂ ਕੱਲੀ ਘਰ ਸਾਂ ਮੇਰੀ ਬੇਟੀ ਘਰ ਸੀ ਸਾਡੇ ਮਾਮਾ ਦੀਆਂ ਦੇ ਗੱਲ ਪੈ ਗਈਆਂ ਆਣ ਤੇ ਮੇਰੇ ਚਪੇੜਾ ਵੀ ਮਾਰ ਗਏ ਮੇਰੇ ਹੱਥੀ ਵੀ ਪੈ ਮੇਰੀ ਆ ਸਾਰੀ ਚੀਜ਼ ਹੈ ਮੇਰੀ ਬਾਵਾ ਮਰੋੜਨਾ ਤੇ ਚਾਰ ਮੁੰਡੇ ਸੀ ਜਿਹੜੇ ਕੱਪੜੇ ਵੀ ਮੇਰੇ ਪਾੜੇ ਆ ਉਹਨਾਂ ਦਾ ਨਾਮ ਪਤਾ ਹੈ ਹਾਂਜੀ ਇੱਕ ਨਾਂ ਲੱਕੀ ਆ ਤੇ ਇੱਕ ਨਾਂ ਸੰਜੇ ਜੋ ਤੇ ਬਾਕੀ ਮੁੜਿਆਂ ਵਾਲੇ ਮੈਨੂੰ ਪਤਾ ਕਿਉਂਕਿ ਮੈਨੂੰ ਮੇਰੇ ਤਿੰਨ ਜਾਣੇ ਇਹ ਇੱਕ ਦਾ ਲਾਕ ਹੀ ਇੱਕ ਹੋਰੇ ਹਾਂਜੀ ਸੁਭਾਸ ਕਿਹੜਾ ਇਲਾਕਾ ਕਿਹੜਾ ਜੀ ਇਹ ਟੂਪਨ ਕਲਰ ਤੇ ਪੁਲਸ ਨੂੰ ਕੋਈ ਤੁਸੀਂ ਦਰਖਾਸਤ ਪੁਲਸ ਨੂੰ ਦਰਖਾਸਤ ਦਿੱਤੀ ਉਹ ਕਾਰਵਾਈ ਕਰਨੀ ਡੇ ਆਣ ਕੇ ਕਿੰਨੇ ਦਿਨ ਹੋ ਗਏ ਹੋ ਗਏ 2 2 ਦਿਨ ਹੋ ਗਏ ਬਸ ਜੀ ਅੱਜ ਤਿੱਜੀ ਜਿੱਤੀਆਂ ਦਿਨ ਹੋ ਗਿਆ ਅੱਜ ਭਾਜੀ ਧਮਕੀਆਂ ਵੀ ਤੇਰੇ ਹਾਂਜੀ ਧਮਕੀਆਂ ਵੀ ਦੇਦੇ ਹੋ ਜਨਾਨੀਆਂ ਗੱਲ ਪੈਂਦਾ ਕਾਈਆਂ ਰਾਤੀ ਅਹੀਂ ਪਰ ਕੋਈ ਨਹੀਂ ਜੀ ਚਲੋ ਜਨਾਨੀਆਂ ਨਾਲ ਗੱਲ ਕੀਤੀ ਸਾਡੀ ਸਾਡੀ ਇਹੋ ਹੀ ਬਸ ਬੇਨਤੀ ਆ ਕਿ ਹੁਣ ਪੁਲ ਸਾਫ ਕਰ ਕਾਰਵਾਈ ਕਰੇਣੀ ਤੇ ਅਸੀਂ ਉਤੋਂ ਤੱਕ ਜਾਵਾਂਗੇ ਨਾ ਕੋਈ ਕਾਰਵਾਈ ਕਰੋ ਜ ਹਾਂਜੀ ਗਾਲ ਉਹਨਾਂ ਦੇ ਪੈਵੇਂ ਜਨਾਨੀਆਂ ਸਾਡੇ ਬੁਆਣ ਟੱਕੇ ਵੀ ਮਾਰ ਕੇ ਗਏ ਆ ਕਿੰਨੀਆਂ ਜਨਾਨੀਆਂ ਜਨਾਨੀਆਂ ਆ ਗਏ 10 12 ਇੱਥੇ ਤੁਹਾਡੇ ਪੈਗੇ ਹਾਂਜੀ ਤੇ ਕੋਈ ਉਹਨਾਂ ਨੇ ਤਰਕੀਮ ਕੀਆ ਬਾਤ ਹੋਈ ਆ ਤੇ ਉਹਨਾਂ ਨੇ ਇਹ ਵੀ ਹੱਥ ਬੰਦੇ ਗਾਲ ਪੈਣ ਪਰਹੀ ਆ ਇਹ ਆ ਇਹ ਕਹੇ ਸਾਡੇ ਬੰਦੇ ਨਹੀਂ ਗਾਂ ਹੋਏ ਕਿਉਂ ਕਿ ਐਨੇ ਕਾਰਵਾਈ ਕਿਉਂ ਕਰੀ ਕਾਰਵਾਈ ਹੈ ਤੇ ਹੁਣ ਭਾਜੀ ਉਹਨਾਂ ਨੂੰ ਵੇਖੋ ਪੁਲਿਸ ਨੂੰ ਚਾਹੀਦੀ ਹੈ ਨਾ ਕਾਰਵਾਈ ਜਨਾਨੀ ਦੇ ਗਲ ਪਏ ਆ ਜੇ ਚਲੋ ਮੰਦੀ ਹਿੰਦਰ ਹੈ ਸਾਰੇ ਮਹੱਲੇ ਵਾਲੇ ਮੇਰੇ ਨਾਲ ਆ ਉਹਨਾਂ ਨੇ ਮੇਰੀ ਇੱਜ਼ਤ ਪਤਾਈ ਕਿ ਇੱਜ਼ਤ ਨੂੰ ਹੱਥ ਪਾ ਲਈ ਨੇ ਮੇਰੀ ਨੂੰ ਅਜੇ ਮੇਰਾ ਉਹ ਭਰਾ ਸੀ ਜਿਹੜਾ ਨਾਲੋਂ ਮੈਨੂੰ ਜਾਣਦਾ ਨਹੀਂ ਆ ਉਹਨੇ ਆਣ ਕੇ ਮੇਰੀ ਇੱਜ਼ਤ ਬਚਾਈ ਆ ਉਹਦੀ ਵੀ ਪੱਗ ਰੋਲੀ ਆ ਨਾਲ ਹਜੂਰੀ ਪਰਨਾ ਲਾ ਕੇ ਲਾਗੇ ਉਹਨੂੰ ਕਹਿੰਦੇ ਕਿ ਮੈਂ ਕਿਸੇ ਗੱਲ ਨਾਲ ਹੀ ਪਰਨਾ ਦਵਾਂਗਾ ਮੇਰੀ ਹੁਣ ਇੱਥੋਂ ਤੱਕ ਸੁਣਵਾਈਆ ਕਿ ਉਹ ਵੀਰ ਦੀ ਪੱਗ ਲਾਈ ਆ ਨਾ ਤੇ ਉਦਾਂ ਹੀ ਇਹਨਾਂ ਦੀਆਂ ਕੁੜੀਆਂ ਜੋ ਵੀ ਕਹਿਣਾ ਬਸ ਤੁਸੀਂ ਕਰੋ ਹੁਣ ਵੀਰ ਉਦੈ ਬਦਰਾ ਲੈਣਾ ਮੇਰੇ ਸਰਦਾਰਾਂ ਵੀਰਾਂ ਨੇ ਉਹਨਾਂ ਨਾਲ ਕੀ ਸਿੱਖ ਜਥੇਬੰਦੀਆਂ ਨੂੰ ਕੀ ਅਪੀਲ ਕਰਦੇ ਮੈਂ ਇਹ ਕਹਿੰਨੀ ਸਿੱਖ ਵੀਰਾਂ ਨੂੰ ਵੀ ਆਪਣੀ ਸਿੱਖੀ ਨੂੰ ਕੋਈ ਨਾ ਹੱਥ ਲਾਉਂਦਾ ਅਹੀਂ ਪੈਣਾ ਤੁਹਾਡੇ ਨਾਲ ਆ ਜਿਹੜਾ ਵੀ ਇਹਦਾ ਉਰੀਪੁਰੀ ਕਰਦਾ ਨਾ ਵੀਰ ਸਰਦਾਰਾਂ ਦਾ ਕੋਈ ਵੀ ਹੋਵੇ ਬਸ ਅਸੀਂ ਪਹਿਣਾ ਵੀ ਤੁਹਾਡੇ ਨਾਲ ਆ ਤੇ ਵੀਰ ਵੀ ਨਾਲ ਰਲ ਸਾਡੇ ਸਰਦਾਰ ਸਾਰੇ ਆਪਾਂ ਇੱਥੇ ਸਿੱਖ ਕੌਮ ਦੀਰ ਕੇ ਨੂੰ ਕੋਣ ਜੁਰਤ ਕਰਨ ਆਣ ਕੇ ਇੱਥੇ ਮਰਾਸੀ ਭਈਏ ਸਾਡੇ ਆਣ ਕੇ ਤੇ ਇੱਥੇ ਸਾਡੇ ਮੱਲੇ ਝਾਂ ਕੇ ਸਾਡੇ ਹੱਥੀ ਪਹਿਣ ਸਾਡੀ ਬੇਇੱਜ਼ਤੀ ਕਰਦੇ ਸਾਡੇ ਘਰਾਂ ਝਾਂ ਕੇ ਸਾਡੇ ਨਾਲ ਗਲਤ ਕੰਮ ਕਰ ਜਾਣ ਇੱਥੇ ਕਿਹਦੀ ਹਿੰਮਤ ਨਹੀਂ ਹੋਣੀ ਚਾਹੀਦੀ ਇੱਥੇ ਆਉਣ ਦੀ ਬਲਜਿੰਦਰ ਸਿੰਘ ਜੀ ਕੀ ਕਿਹੜਾ ਲੱਕਾ ਜੀ ਸਰੂਪਰਾ ਕਲਰ ਕੀ ਗੱਲ ਹੋਈ ਗੱਲ ਭਾਈ ਇਹ ਹੋਈ ਵੀ ਮੈਂ ਕੰਮ ਤੋਂ ਆਇਆ ਇਸ ਵੇਲੇ ਮੈਂ ਜਿ ਬੈਠਾ ਹੀ ਆ ਤੇ ਉਹਨੇ ਕਦੇ ਮੁੰਡਿਆਂ ਨੇ ਸ਼ਰਾਬ ਪੀਤੀ ਮੁੰਡਿਆਂ ਨੇ ਸ਼ਰਾਬ ਪੀਤੀ ਉਹ ਆਏ ਆਏ ਤੇ ਜਨਾਨੀ ਨੂੰ ਆਣ ਕੇ ਤੰਗ ਕਰਦੇ ਇੱਥੇ ਤੇ ਮੈਂ ਇਹੋ ਗਿਆ ਬਸ ਵੀ ਗਾਣਾ ਇੱਥੋਂ ਕੱਢੇ ਗਲੀ ਮਲਾ ਹੈਗਾ ਤੇ ਇਹ ਗਾਣਾ ਕਰਦੀਆਂ ਗਾਂ ਪਛਾਹ ਜੋ ਉਹਨੇ ਕੜਾ ਲਾਇਆ ਤੇ ਮੇਰੇ ਸੱਚ ਮਰ ਲਿਆ ਦਾ ਕੰਸੀ ਇਹ ਲੱਕੀ ਦਾ ਭਰਾ ਲੱਕੀ ਦਾ ਭਰਾ ਸੰਜੇ ਤਲਕੀ ਕਿੱਥੇ ਰਹਿੰਦੇ ਹੋ ਇੱਥੇ ਰਹਿੰਦੇ ਆ ਉਪਰਲੀ ਸਾਈਡ ਤੇ ਰਹਿੰਦੇ ਮਾਵਾ ਵਾਲਿਆਂ ਬੰਦੇ ਫਿਰ ਕੀ ਆ ਜਦੋਂ ਲੇਡੀ ਤੇ ਗੱਲ ਹਾਂਜੀ ਫਿਰ ਮੈਂ ਚੱਲ ਗਿਆ ਦਰਖਾਸਤ ਕੋਲ ਮਗਰ ਉਹ ਆਏ 15 20 ਜਣੇ ਤੇ ਮੇਰੇ ਘਰਾਂ ਦੇ ਨੇ ਵਟੇ-ਵਟੇ ਮਾਰੇ ਜਨਾਨੀ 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 ਦੇ ਚਪੜਾ ਮਾਰੀਆਂ ਮੇਰੀ ਐਲ ਸੀ ਡੀ ਹੀ ਉਹਦਾ ਸ਼ੀਸ਼ਾ ਤੋੜਿਆ ਹਾਂਜੀ ਕਿਨੇ ਆਪਣਾ ਕੁੱਸਦੇ ਕਿ ਥਾਣੇ ਕੰਪਲੇਟ ਕੀ ਥਾਣੇ ਭਾਈ ਅਸੀਂ ਗਏ ਸੀ ਅਸੀਂ ਤਿੰਨ ਦਿਨ ਜਾਂਦੇ ਰਹੇ ਦੋ ਦਿਨ ਉਹ ਸਾਡੀ ਸੁਣਵਾਈ ਨਹੀਂ ਕਰਦੇ ਸੀ ਹਿੰ ਲੱਗਦਾ ਕਿ ਗੈਂਗਵਾਦ ਵਾਂਗੂ ਤੁਹਾਡੇ ਨਾਲ ਉਹ ਗੱਲ ਪੈਂਦੇ ਆ ਕਿ ਉਹ ਗੱਲ ਪੈਂਦੇ ਮੈਂ ਕਲਾਕਾਰਾਂ ਜਾਣਾ ਕੰਮ ਦੇ ਉਹ ਆਦੇ ਵੀ ਜਿੱਥੇ ਕਾਬੂ ਆ ਗਏ ਨੇ ਵੜਦਣਾ ਕੱਲੋਂ ਮੈਨੂੰ ਕੁਝ ਹੋ ਗਿਆ ਜ਼ਿੰਮੇਵਾਰ ਗਵਣਿਆ ਛੱਡੇ ਠੀਕ ਹੀ ਦਾ ਕੀ ਉਹਨਾਂ ਦੇ ਹਾਂਜੀ ਮੈਂ ਇੱਕ ਲੱਖੀ ਹੈਗਾ ਇੱਕ ਸੰਝੇ ਹੈਗਾ ਨਾਲ ਇਹਨਾਂ ਦੀਆਂ ਹੈਗਾ ਜੀ ਤੋਂ ਪਹਿਲਾਂ ਵੀ ਇਹਨਾਂ ਦੇ ਪਰਚੇ-ਪੁਰਚੇ ਜਾਂ ਪਰਚੇ ਇਹਨਾਂ ਦੇ ਪਹਿਲਾਂ ਵੀ ਬੜੇ ਪਰਚੇ ਆ ਗਏ ਆ ਤਾਂ ਮੰਗਦੇ ਕੀ ਕਰਦੇ ਮੰਗੇ ਇਹੋ ਕਰਦੇ ਆ ਵੀ ਇਹਨਾਂ ਦੇ ਪਰਚਾ ਹੋਏ ਮੇਰਾ ਨਾਮ ਹੈ ਬੰਟੀ ਕਿਹੜਾ ਇਲਾਕਾ ਜੀ ਮੈਂ ਇਧਰੋਂ ਕਲਰਾਂ ਚ ਚਾਲੀ ਕੋ ਕੀ ਗੱਲ ਹੋਈ ਸੀ ਗੱਲ ਹੋਈ ਵੀ ਉਹ ਜਨਾਨੀ ਦੇ ਗਲ ਡੇ ਸੀ ਪੈਣ ਮਾਦਰੋ ਦੁਕਾਨ ਤੋਂ ਡਿਆ ਹੀ ਜੇ ਹੁਣ ਮੇਰੇ ਕੋ ਜਨਾਨੀ ਕੋ ਵੇਖ ਕੇ ਰਿਆ ਨਹੀਂ ਗਿਆ ਮੈਂ ਕਹਾ ਗੁਰੂਆਏ ਕੀ ਡੇ ਕਰਨ ਤੁਸੀਂ ਜਨਾਨੀ ਦੇ ਨਾਲ ਨਾ ਗੱਲ ਬੋ ਜੋ ਉਹਨਾਂ ਦਾ ਕੋਈ ਬੰਦਾ ਹੈ ਤੇ ਉਹਦੇ ਨਾਲ ਗੱਲ ਪੈ ਜਾਓ ਹਾਂ ਤੇ ਉਹਨਾਂ ਨੇ ਜਨਾਨੀ ਢੀ ਖਿੱਚ ਕੇ ਚਪੇੜ ਮਾਰੀ ਬੜੀ ਖਿੱਚ ਕੇ ਚਪੇੜ ਮਾਰੀ ਉਹਨਾਂ ਨੇ ਮੈਂ ਕਹਾ ਨਾ ਕਰੋ ਉਹਨਾਂ ਨੇ ਮੇਰਾ ਪਰਨਾ ਲਾਤਾ ਮੇਰੇ ਚਪੇੜਾਂ ਮਾਰੀਆਂ ਕੜੇ ਮਾਰੇ ਮੇਰੇ ਤੇ ਹਾਂਜੀ ਕੌਣ ਲੋਕ ਸੀ ਉਹ ਇੱਕ ਵਿਕੀ ਲੱਕੀ ਹੀ ਇੱਕ ਸੰਜੇ ਹੀ ਏ ਤੇ ਇੱਕ ਸ਼ਬਾਸ਼ ਕਿਹੜੇ ਲੱਕੇ ਤੋਂ ਉਹ ਪਰਲੀ ਸਾਈਡ ਤੋਂ ਜੇ ਤੇ ਇੱਕ ਪਲਾਟਾਂ ਦਾ ਜੇ ਸ਼ਕਲਾਂ ਨਾਲ ਦੀਆਂ ਜਾਣਦੇ ਹਾਂ ਜੀ ਜੀ ਤੇ ਤੁਸੀਂ ਜਦੋਂ ਉਹਨਾਂ ਨੇ ਤੁਹਾਡੀ ਦਸਤਾਰ ਲਾਈ ਤੇ ਕੀ ਗੱਲਬਾਤ ਹੋਈ ਉਹ ਗੱਲ ਹੋਈ ਉਹ ਕਹਿੰਦੇ ਵੀ ਜੇ ਹਿੰਮਤ ਹੈਗੀ ਤੇ ਲੈ ਆ ਦਸਤਾਰ ਪਰ ਬਾਚੋਂ ਆਪੇ ਸ਼ਾਮੀ ਦੇ ਗਏ ਹੀ ਜੇ ਤੁਹਾਡੀ ਦਸਤਾਰ ਨਾਲ ਲੈ ਕੇ ਹਾਂ ਜੀ ਕੀ ਲੱਗਦਾ ਕੀ ਉਹਨਾਂ ਨੇ ਜਿਹੜੀ ਗੁਰਪੰਥਕ ਦੀ ਸਿੱਖੀ ਨੂੰ ਜਿਹੜਾ ਵਾ ਉਹ ਇਹ ਤਾਂ ਆਚੋਂਦੀ ਜਿਹੜੀ ਆਚ ਆਈ ਉਹ ਜਿਆਦਾ ਜਾਣੇ ਸੀ ਤਾਂ ਕਰਕੇ ਹਾਂਜੀ ਬੇਅਦਬੀ ਕੀਤੀ ਉਹਨਾਂ ਉਹ ਜਿਆਦਾ ਜਾਣੇ ਸੀ ਤੇ ਮੈਂ ਫਿਰ ਕੱਲਾ ਹੀ ਜੇ ਤਾਂ ਕਰਕੇ ਬਾਚੋ ਜੀ ਤੋਂ ਮੱਲਾ ਇਕੱਠਾ ਹੋਇਆ ਬਾਚੋ ਭੱਜ ਗਏ ਸੀ ਜੀ ਕੋਈ ਪੁਲਿਸ ਥਾਣੇ ਕੀਤੀ ਕੰਪਲੇਨ ਹਾਂਜੀ ਜੀ ਮੇਰੀ ਕੰਪਲੇਨ ਹੋਈ ਆ ਜੀ ਕਿਹੜੇ ਥਾਣੇ ਥਾਣੇ ਮੋਗੰਪੁਰੇ ਥਾਣੇ ਜੀ ਕਿੰਨੇ ਦਿਨੋਂ 4 ਦਿਨ ਹੋ ਗਏ ਜੀ ਤਿੰਨ ਕ ਦਿਨ ਕਾਰਵਾਈ ਕੋਈ ਕੀਤੀ ਨਹੀਂ ਨਹੀਂ ਉਹਨਾਂ ਨੇ ਕਾਰਵਾਈ ਨਹੀਂ ਕੋਈ ਕੀਤੀ ਜੀ ਕਿਹੜੇ ਕਿਹ ਅਫਸਰ ਕੋਲ ਸੀ ਕਿ ਸੁਖਵਿੰਦਰ ਸਿੰਘ ਮੁੰਛੀ ਹੀ ਜੀ ਹਾਂਜੀ ਉਹਨਾਂ ਨੇ ਕੀਤੇ ਮੈਂ ਰਾਤ ਕੋਈ 9:30 10 ਵਜੇ ਦੇ ਕਰੀਬ ਰਿਪੋਰਟ ਦੇ ਕੇ ਆਇਆ ਹਾਂ ਆ 7:30 ਵਜੇ ਮੇਰੇ ਗੱਲ ਪਏ ਜੀ ਮੰਗ ਕੀ ਕਰਦੇ ਹੁਣ ਮੰਗ ਕਿ ਨਾ ਕਿ ਮੇਰਾ ਇਨਸਾਫ ਹੋਣਾ ਚਾਹੀਦਾ ਇਹਨਾਂ ਦੇ ਸਜ਼ਾ ਮਿਲਣੀ ਚਾਹੀਦੀ ਆ ਜੀ ਮੇਰੇ ਉੱਪਰ ਨਾਂ ਖੜਨ ਦੀ ਜਿਹੜੀ ਦਸਤਾਰ ਲਾਈ ਆ ਸਿੱਖ ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਹੈ ਨਾ ਗੱਲ ਨਾ ਵੀ ਮੇਰੇ ਨਾਲ ਖੜੋ ਮੇਰਾ ਸਾਥ ਦੋ ਇਹਨਾਂ ਨੂੰ ਪਰਚਾ ਇਹਨਾਂ ਦੀ ਸਜ਼ਾ ਦਿੰਨੇ ਇਹਨਾਂ ਨੂੰ ਹਾਂਜੀ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਜਿਹੜੀ ਸਿੱਖ ਨੌਜਵਾਨ ਦੀ ਦਸਤਾਰ ਲਾਈ ਗਈ ਆ ਕੀ ਕਹਿਣਾ ਚਾਹੁੰਦੇ ਆਪਾਂ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦੇ ਆ ਕਿ ਜਿਵੇਂ ਕਿ ਅੱਜ ਇਹ ਵੀਰ ਜੋ ਇਹਦਾ ਨਾਮ ਹੈ ਬੰਟੀ ਸਿੰਘ ਅੱਜ ਇਹਦਾ ਪਰਣਾ ਲੱਥ ਗਿਆ ਕੱਲ ਨੂੰ ਹੋਰ ਇਸੇ ਤਰ੍ਹਾਂ ਦੇ ਅਸਰਾਰਤੀ ਅਨਸਰ ਜੋ ਕਿ ਅੱਜ ਇਸ ਬੰਟੀ ਦਾ ਪਰਨਾ ਲਾਤਾ ਇਦਾਂ ਉਹਨਾਂ ਦਾ ਹੋਰ ਮਲ ਕੇ ਦਿਲਵਦੀ ਦਾ ਹੋਰ ਕਿਸੇ ਦੇ ਹੱਥ ਪਾਉਣਗੇ ਸੋ ਸਾਰੇ ਜਿੰਨੇ ਵੀ ਵੀਰ ਭਰਾ ਜਿਹੜੇ ਕਿ ਅਮਰਤਾਰੀ ਸਿੰਘ ਬਣਨਾ ਚਾਹੁੰਦੇ ਜਿਵੇਂ ਕਿ ਆ ਵੀਰ ਦਾੜਾ ਰੱਖਣ ਦੇ ਆ ਵਾ ਕੇਸ ਦੇ ਹੈਗੇ ਆ ਤੁਸੀਂ ਵੇਖ ਸਕਦੇ ਹੋ ਜੇ ਅੱਜ ਐਸ ਵੀਰ ਦਾ ਪਰਨਾ ਲੱਥ ਗਿਆ ਸਮਝ ਲਓ ਕਿ ਸਾਡੇ ਸਿੱਖੀ ਨੂੰ ਮਲ ਕੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸੋ ਅਸੀਂ ਪ੍ਰਸ਼ਾਸਨ ਕੋ ਇਹ ਮੰਗ ਕਰਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਸਰਾਰਤੀ ਅਨਸਰ ਆ ਉਹਨਾਂ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਸੋ ਖੇਮਾ ਦੇ ਯਾਜਕਾਂ ਦਾਸ ਜਿਹੇਦਾਰ ਜਗਰਾਤ ਸਿੰਘ ਵੱਲੋਂ ਸਾਹਿਬ ਜੀ ਮੰਡੀ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਸੋ ਇੰਨੇ ਇੱਕ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਸਿੱਖ ਜਾਂਦੇ ਬੰਦੀਆਂ ਵੱਲੋਂ ਕਿ ਕਾਰਵਾਈ ਹੋਏਗੀ ਜੀ ਜੀ ਅਗਰ ਇਹ ਜੇ ਪੁਲਿਸ ਪ੍ਰਸ਼ਾਸਨ ਇਸ ਕਾਰਵਾਈ ਨੂੰ ਉਹਨਾਂ ਲੱਗੇ ਨਹੀਂ ਪਾਉਂਦੇ ਤਾਂ ਫਿਰ ਆਪਾਂ ਜਥੇਬੰਦੀ ਆਪਾਂ ਉਹਨਾਂ ਦੇ ਕੋਲ ਜਾਵਾਂਗੇ ਜਿਹਦਰ ਬਾਬਾ ਮੇਜਰ ਸਿੰਘ ਸੋਢੀ ਜੋ ਕਿ ਸੰਤਮਾਨ ਪਰਸ ਉਹਨਾਂ ਦੇ ਕੋਲ ਫਿਰ ਸਾਰਾ ਮਿਲ ਕੇ ਪ੍ਰਸਾਸ਼ ਰੱਖਿਆ ਜਾਏਗਾ ਸੋ ਫਿਰ ਉਹ ਆਪਣੀ ਕਾਰਵਾਈ ਆਪੇ ਆਪਣੇ ਤਰੀਕੇ ਨਾਲ ਕਰਨਗੇ ਸਰਦਾਸ ਜੀਆਂ ਇੰਨੀਆਂ ਕਿ ਬੇਨਤੀਆਂ ਉਹ ਬਾਬਾ ਮੇਜਰ ਸਿੰਘ ਜੀ ਆ ਉਹਨਾਂ ਕੋਲ ਰੱਖਾਂਗੇ ਅਗਰ ਵਾਏ ਜੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਕਾਰਵਾਈ ਨਾ ਪਾਈ ਤਾਂ ਕੀ ਇੱਥੇ ਕੰਮ ਨਹੀਂ ਕੀਤਾ ਹਰੀ ਜੋ ਤੇੜਾ ਕਬਲਜੀਤ ਕੋਰਨੇ ਦਿੱਤੀ ਕਬਰੇੜ ਜੇ ਲਕੀ ਦੀ ਜ ਸੰਜੇ ਦੇ ਨਾਲ ਕੇ ਸਾਡੇ ਕੋਲ ਲੱਗੇ ਗਾਲੀ ਗੋਲ ਪਏ ਆਣ ਕੇ ਉਹਨੇ ਇੱਕ ਬਰੇਡ ਕੀਤੀ ਹੈ ਵੈਰੀਫਾਈ ਕਰਾਂ ਜੋ ਬੰਲੀ ਕਬਲਜੀਤ ਇੱਕ ਲੜਕੇ ਦੀ ਦਸਤਾਰ ਵੀ ਲੱਤੀ ਜੇ ਉੱਤੇ ਕੋਈ ਦਿੱਤੀ ਸਾਡੇ ਕੋਲ ਹਾਂ ਉਹ ਵੀ ਕੋਈ ਨਾਲ ਜੇ ਚੱਲਦੀ ਉਹਨਾਂ ਦੀ ਵੀ ਜੋ ਵੀ ਤਾਂ ਸਾਹਮਣੇ ਰਹਿਣ ਦੇ ਦੱਸਦੇ ਚਾਰ ਦਿਨ ਹੋ ਗਏ ਉਹ ਕਹਿੰਦੇ ਸੀ ਪੁੱਤਾ ਦੀ ਸੁਣਵਾਈ ਉਹ ਸੁਣਾਈ ਕੋਈ ਪੱਜੀਵਾ ਦੋ ਰੇਡ ਕਰਕੇ ਆ ਖਾਲੀ ਜਾ ਗਿਆ ਪੱਥੂ ਜਾ ਗਿਆ ਪੱਥੂ ਮੋਕੇ ਦੇ ਹੋ ਗਿਆ ਜਿਹੜਾ ਉਹਨਾਂ ਦਾ ਰਾਰ ਘਾ ਰੇਡ ਕਰ ਰਿਹਾ ਕੱਲ ਤੱਕੇ ਫਿਰ ਜਾ ਗਿਆ ਮੈਂ মুে যে